G I C I C C I bank ਨੇ ਕਿਹਾ ਉਨਤੀਸ ਦਸੰਬਰ ਸ਼ਾਮ ਪੰਜ ਵਜੇ ਤੱਕ ਅਸੀਂ ਆਪਣੇ ਸਰਟੀਫਿਕੇਟਸ ਜਿਹੜੇ ਆ ਇਸ਼ੂ ਕਰਾਂਗੇ। ਤਾਂ ਤੁਹਾਡੇ ਕੋਲ ਜੇ ਅਠਾਈ ਦਸੰਬਰ ਤੱਕ ਵੀ ਕਾਲਜ ਦੇ ਵੱਲੋਂ ਫੀ ਰਿਸੀਟ ਜਾਂ ਐਲਓਏ ਤੁਹਾਡੇ ਕੋਲ ਹੈਗੀ ਹੈ, ਤਾਂ ਤੁਸੀਂ ਆਪਣੀ ਐਪਲੀਕੇਸ਼ਨ ਨੂੰ ਪ੍ਰੋਸੀਡ ਜ਼ਰੂਰ ਕਰੋ।
ਮਤਲਬ ਸਤਾਈ, ਅਠਾਈ, ਉਨੱਤੀ, ਤਿੰਨ ਦਿਨ ਹੱਲੇ ਹੈਗੇ ਆ, ਤਾਂ ਜਿਹੜੇ ਅਪਲਾਈ ਕਰਨਾ ਚਾਹੁੰਦੇ ਆ ਇੱਕ ਵਾਰੀ ਨੈਸਟ ਅਬਰੋਡ ਵਿਖੇ ਵਿਜ਼ਿਟ ਕਰ ਸਕਦੇ ਆ।
ਬਿਲਕੁਲ ਸਰ, ਬਿਲਕੁਲ ਸਰ, ਆ ਸਕਦੇ। ਨੈਸਟ ਅਬਰੋਡ ਲੈ ਕੇ ਆ ਰਿਹਾ ਹੈ ਫਸਟ ਆਫ ਜਨਵਰੀ ਦੋ ਹਜ਼ਾਰ ਚੌਵੀ ਤੋਂ ਇੱਕ ਸੁਪਰ ਤੀਹ ਬੈਚ, ਜਿਸ ਦੇ ਵਿੱਚ ਨੈਸਟ ਅਬਰੋਡ ਦੇ ਰਿਹਾ ਹੈ ਬੱਚਿਆਂ ਨੂੰ ਮੌਕਾ ਆਇਲਸ ਕਰਕੇ ਆਪਣੀ ਐਪਲੀਕੇਸ਼ਨ ਇੱਕ ਆਰ ਸੀ ਆਈ ਸੀ ਤੋਂ ਲਗਵਾ ਕੇ ਜ਼ੀਰੋ ਰੁਪੀਸ ਦੇ ਵਿੱਚ।
ਹੂੰ
ਨਾ ਤਾਂ ਦਿਓ ਤੁਸੀਂ ਆਇਲਸ ਦੀ ਫੀਸ ਔਰ ਨਾ ਹੀ ਦਿਓ ਪ੍ਰੋਸੈਸਿੰਗ ਦੀ ਫੀਸ। ਜੇ ਤੁਹਾਡਾ ਬੱਚਾ ਇਸ ਟਾਈਮ ਮਾਰਕੀਟ 'ਚ ਬੈਠਾ ਹੈ, ਜਿਹਨੇ ਬੱਚੇ ਨੇ ਹਜੇ ਆਇਲਸ ਦੀ ਪ੍ਰੈਪਰੇਸ਼ਨ ਸਟਾਰਟ ਕਰਨੀ ਹੈ, ਜੇ ਬੱਚਾ ਛੇ ਈਚ ਸਕੋਰ ਕਰ ਸਕਦਾ ਹੈ, ਫਰੈਸ਼ ਐਪਲੀਕੇਸ਼ਨ ਹੈ, ਰਿਫਿਊਜ਼ਡ ਐਪਲੀਕੇਸ਼ਨ ਹੈ, ਉਹ ਗੱਲ ਬਾਅਦ ਦੀ ਹੈ, ਜੇ ਬੱਚਾ ਛੇ ਈਚ ਸਕੋਰ ਕਰ ਸਕਦਾ ਹੈ ਤਾਂ ਨੈਸਟ ਅਬਰੋਡ ਕਰਾਏਗਾ ਉਹਨੂੰ ਫ੍ਰੀ ਦੇ ਵਿੱਚ ਆਇਲਸ ਔਰ ਫ੍ਰੀ ਦੇ ਵਿੱਚ ਉਹਦੀ visa ਫਾਈਲਿੰਗ। ਛੇ ਈਚ ਸਾਡੇ ਕੋਲ ਕਰ ਰਿਹਾ, ਤਿੰਨ ਮਹੀਨੇ ਪੜ੍ਹ ਰਿਹਾ, ਤੀਹ ਹਜ਼ਾਰ ਦਿੱਤਾ ਉਸ ਬੱਚੇ ਨੇ, ਜਾਂ ਛੇ ਮਹੀਨੇ ਪੜ੍ਹ ਰਿਹਾ, ਸੱਠ ਹਜ਼ਾਰ ਸਾਨੂੰ ਦਿੱਤਾ ਹੈ। ਉਹਦੀ ਸਰਕਾਰੀ ਫੀਸ ਜੇ ਪੰਦਰਾਂ ਹਜ਼ਾਰ ਬਣਦੀ ਹੈ ਜਾਂ ਐਪਲੀਕੇਸ਼ਨ ਫੀਸ ਕਾਲਜ ਦੀ ਦਸ ਪੰਦਰਾਂ ਹਜ਼ਾਰ ਬਣਦੀ ਹੈ, ਤਾਂ ਨੈਸਟ ਅਬਰੋਡ ਮੇਕ ਸ਼ੋਰ ਕਰੇਗਾ ਤੁਹਾਡੀ ਆਇਲਸ ਦੀ ਫੀਸ ਦਿੱਤੀ ਹੋਈ ਐਡਜਸਟ ਹੋਵੇ। ਹਾਂਜੀ, ਜੇ ਬੱਚੇ ਦਾ ਖਰਚਾ ਤੀਹ ਹਜ਼ਾਰ ਹੈ, ਬੱਚਾ ਚਾਲੀ ਹਜ਼ਾਰ ਦੇ ਚੁੱਕਾ ਹੈ, ਤਾਂ ਅਸੀਂ ਮੈਕਸਿਮਮ ਤੋਂ ਮੈਕਸਿਮਮ ਐਡਜਸਟ ਕਰਕੇ ਦੇ ਰਹੇ ਹਾਂ ਉਸ ਬੱਚੇ ਨੂੰ।
ਉਹ ਆਇਲਸ ਦੇ ਐਗਜ਼ਾਮ ਦੀ ਫੀਸ ਪੇ ਕਰਨ ਲੱਗਦੇ ਆ, ਉਦੋਂ ਵੀ ਮਨ ਚ ਆਉਂਦਾ ਕਿ ਯਾਰ ਕਿਤੇ ਇੱਥੇ ਵੀ ਡਿਸਕਾਊਂਟ ਮਿਲ ਜਾਵੇ ਨਾ ਤਾਂ ਗੱਲ ਹੀ ਬਣ ਜਾਵੇ। ਕੋਈ ਇੱਦਾਂ ਦੀ ਵੀ ਸਕੀਮ ਚਲਾਈ ਹੈ?
ਸਰ, ਅਸੀਂ ਹਰ ਬੱਚਾ ਜਿਹੜਾ ਨੈਸਟ ਅਬਰੋਡ ਤੋਂ ਆਇਲਸ ਕਰੇਗਾ, ਜਨਵਰੀ ਮਹੀਨੇ 'ਚ ਐਨਰੋਲ ਹੋਏਗਾ, ਅਸੀਂ ਉਹਨੂੰ ਦੇਵਾਂਗੇ ਫਲੈਟ ਦਸ percent discount on IELTS examination fee.
ਨਹੀਂ, ਨਹੀਂ ਹੋ ਸਕਦਾ।
ਬਿਲਕੁਲ ਸਰ, ਦਸ ਪਰਸੈਂਟ ਅਸੀਂ ਦੇ ਰਹੇ ਹਾਂ ਜੀ।
ਇਹ ਕੋਲੋਂ ਦੇ ਰਹੇ ਆ ਫਿਰ
ਬਿਲਕੁਲ, ਚਾਹੇ ਕੋਲੋਂ ਦਈਏ ਜੀ, ਇਹ ਸੁਸਾਇਟੀ ਨੂੰ ਗਿਵ ਬੈਕ ਕਰ ਰਹੇ ਹਾਂ ਕਿ
ਜੀ ਆਇਲਸ ਦੇ ਐਗਜ਼ਾਮ?
ਸਰ ਇਸ ਟਾਈਮ ਤੇ ਐਗਜ਼ਾਮ ਆਇਲਸ ਦੀ ਫੀਸ ਅਪਰੋਕਸੀਮੇਟਲੀ ਸਾਢੇ ਸੋਲਾਂ ਹਜ਼ਾਰ ਰੁਪਏ ਹੈ ਜੀ।
ਤਾਂ ਮਤਲਬ ਸਾਢੇ ਸੋਲਾਂ ਸੌ ਰੁਪਇਆ ਤੁਸੀਂ ਬੱਚਿਆਂ ਨੂੰ ਡਿਸਕਾਊਂਟ ਦਵਾ ਦੋਗੇ।
ਬਿਲਕੁਲ ਸਰ, ਬਿਲਕੁਲ ਜੀ, ਬਿਲਕੁਲ
ਤਾਂ ਬਹੁਤ ਅੱਛੀ offer ਹੈ ਜੀ। ਜੇਕਰ ਤੁਸੀਂ ਆਇਲਸ ਦਾ ਐਗਜ਼ਾਮ ਫਿਲ ਕਰਨਾ ਚਾਹੁੰਦੇ ਹੋ ਤਾਂ ਇੱਕ ਵਾਰੀ ਜ਼ਰੂਰ ਨੈਸਟ ਅਬਰੋਡ ਇਮੀਗ੍ਰੇਸ਼ਨ ਦੇ ਦਫ਼ਤਰ ਵਿਜ਼ਿਟ ਕਰੋ। ਤੁਹਾਡਾ ਸਿੱਧਾ ਸੋਲਾਂ ਸੌ ਪੰਜਾਹ ਰੁਪਏ ਦਾ ਤਾਂ ਇਹ ਜਿਹੜਾ ਬੈਨੀਫਿਟ ਕਰਾਉਣ ਜਾ ਰਿਹਾ। ਸਪੋਜ਼ ਮੇਰਾ ਕੋਈ ਰਿਸ਼ਤੇਦਾਰ ਹੈ, ਉਹਦੇ ਛੇ ਈਚ ਹੈਗੇ ਆ, ਕਿਤੇ ਆਇਲਸ ਹੋਰ ਜਗ੍ਹਾ ਤੋਂ ਕਰ ਲਈ, ਹੁਣ ਉਹਨੇ visa ਲਗਵਾਉਣਾ, ਉਹਦਾ ਕੋਈ ਬੈਨੀਫਿਟ ਕਰ ਸਕਦੇ?
ਜੀ, ਠੀਕ ਹੈ ਜੀ, ਬਿਲਕੁਲ ਜੀ, ਠੀਕ ਹੈ ਜੀ, ਬਿਲਕੁਲ ਸਰ। ਅਸੀਂ ਫਸਟ ਜਨਵਰੀ ਤੋਂ ਲੈ ਕੇ ਥਰਟੀ ਫਸਟ ਜਨਵਰੀ ਜੇ ਕੋਈ ਬੱਚਾ ਬਾਹਰੋਂ ਵੀ ਆਇਲਸ ਕਰਕੇ ਆ ਰਿਹਾ ਹੈ ਔਰ ਉਸ ਬੱਚੇ ਦੇ ਛੇ ਈਚ ਹੈਗੇ ਹੈ, ਅਸੀਂ ਫ੍ਰੀ ਫਾਈਲਿੰਗ ਕਰਾ ਕੇ ਦੇਵਾਂਗੇ ਇੱਕ ਕੈਨੇਡੀਅਨ ਇਮੀਗ੍ਰੇਸ਼ਨ ਕੰਸਲਟੈਂਟ ਤੋਂ।
ਹੂੰ
ਪੰਜ ਸੌ ਡਾਲਰ ਹੈ।
ਮਤਲਬ ਪੈਂਤੀ ਹਜ਼ਾਰ ਤੋਂ ਲੈ ਕੇ ਸੱਤਰ ਹਜ਼ਾਰ ਫਾਈਲਿੰਗ ਚਾਰਜਸ ਛੱਡ ਦਿੱਤੇ, ਆਇਲਸ ਦੀ ਜਿਹੜੀ ਕੋਚਿੰਗ ਦੇ ਵਿੱਚ ਪੈਸੇ ਛੱਡ ਦਿੱਤੇ, ਜੇ ਤੁਸੀਂ ਐਗਜ਼ਾਮ ਫਿਲ ਕਰਾਉਣਾ ਸਾਢੇ ਸੋਲਾਂ ਸੌ ਰੁਪਏ ਉਹ ਵੀ ਛੱਡ ਦਿੱਤਾ, ਤਾਂ ਹੁਣ ਨਵੇਂ ਸਾਲ 'ਚ ਪੈਸੇ ਛੱਡੀ ਜਾਣੇ ਆ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਸਰ। ਸਰ, ਇਹ ਸੁਸਾਇਟੀ ਨੇ ਸਾਨੂੰ ਪਿਆਰ ਦਿੱਤਾ ਹੈ, ਅਸੀਂ ਵਾਪਸ ਹੀ ਉਹਨੂੰ ਪਿਆਰ ਦਿਖਾ ਰਹੇ ਹਾਂ, ਤਾਂ ਹੀ ਇੱਕ ਸੁਪਰ ਤੀਹ ਦਾ ਬੈਚ ਲੈ ਕੇ ਲਾਂਚ ਕਰ ਰਹੇ ਹਾਂ ਆਪਾਂ, ਔਰ ਸਿਰਫ ਔਰ ਸਿਰਫ ਇੱਕ ਇਹ ਪ੍ਰੋਮੋਸ਼ਨ ਆਪਾਂ ਜਨਵਰੀ ਮਹੀਨੇ ਲਈ ਦਿੱਤੀ।
ਹੁਣ ਜਿਨ੍ਹਾਂ ਨੇ ਬਾਹਰ ਚਲੇ ਜਾਣਾ, ਫਿਰ ਪੱਕੇ ਵਾਲਿਆਂ ਲਈ ਉਹੀ ਪਾਲਿਸੀ ਹੈਗੀ ਕਿ ਪੱਕੇ ਕਰਾ ਕੇ ਦੋਗੇ?
ਬਿਲਕੁਲ ਸਰ, ਪਾਲਿਸੀ ਸਾਡੀ ਅੱਜ ਵੀ ਉਹੀ ਹੈ, ਸਾਡੇ ਕੋਲ ਆਉਂਗੇ ਜਦ ਤੱਕ ਹੱਥ 'ਚ ਕੈਨੇਡੀਅਨ ਪਾਸਪੋਰਟ ਨਹੀਂ ਹੋਏਗਾ ਤਦ ਤੱਕ ਸਾਥ ਨਹੀਂ ਛੱਡਾਂਗੇ।
ਮਤਲਬ ਨੈਸਟ ਅਬਰੋਡ ਵਾਲਿਆਂ ਨੇ ਤੁਹਾਡਾ Canada ਵਿੱਚ ਵੀ ਨੈਸਟ ਪਵਾ ਦੇਣਾ ਤੁਹਾਡਾ।
ਬਿਲਕੁਲ ਸਰ, ਬਿਲਕੁਲ।
ਸਵਾਗਤ, ਪੀਬੀ ਬੱਤੀ nawanshahr ਦੇਖ ਰਹੇ ਹੋ ਸਾਥੀਓ। ਇੱਕ ਵਾਰ ਫਿਰ ਤੋਂ ਵੀਜ਼ੇ ਤੇ ਵਿਚਾਰ ਕਰਨ ਲਈ ਅਸੀਂ ਪਹੁੰਚੇ ਹਾਂ ਨੈਸਟ ਅਬਰੋਡ ਇਮੀਗ੍ਰੇਸ਼ਨ ਸਰਵਿਸਿਜ਼ ਦੇ ਆਫਿਸ ਵਿੱਚ ਔਰ ਸਾਡੇ ਨਾਲ ਸੁਸ਼ਾਂਤ ਪੁੱਚਰ ਜੀ ਇਸ ਵੀਡੀਓ ਦੇ ਆਖਿਰ ਤੱਕ ਬਣੇ ਰਹਿਣਗੇ। ਪਹਿਲਾਂ ਸੁਸ਼ਾਂਤ ਜੀ ਦਾ ਸਵਾਗਤ ਕਰਦੇ, ਫਿਰ ਤੁਹਾਡੇ ਸਵਾਲ ਲਵਾਂਗੇ। ਬਹੁਤ ਨਿੱਘਾ ਸਵਾਗਤ ਹੈ ਸਰ।
ਸਤਿ ਸ਼੍ਰੀ ਅਕਾਲ।
ਸੁਸ਼ਾਂਤ ਜੀ, ਪਿਛਲੀ ਵਾਰ ਆਪਾਂ ਤੁਹਾਡੇ ਨਾਲ ਵੀਡੀਓ ਕੀਤੀ ਹੈ ਜਿਹੜੀ, ਉਹਦੇ ਵਿੱਚ ਜ਼ਿਕਰ ਕੀਤਾ ਸੀਗਾ ਕਿ ਡਬਲ GIC ਜਿਹੜੀ ਲੱਗਣ ਵਾਲੀ ਹੈ ਇੱਕ ਜਨਵਰੀ ਤੋਂ, ਪਰ ਹਾਲੇ ਵੀ ਪੰਜ ਦਿਨ ਬਾਕੀ ਨੇ।
ਜੀ ਬਿਲਕੁਲ
ਜਿਹੜੇ ਬੱਚੇ ਜੁਆਇਨ ਕਰਨਾ ਚਾਹੁੰਦੇ ਆ, ਤੁਹਾਡੇ ਨਾਲ ਜੁੜਨਾ ਚਾਹੁੰਦੇ ਆ, ਜਿਹੜੇ ਬੱਚੇ ਚਾਹੁੰਦੇ ਆ ਤੁਹਾਡੀ ਵੀਡੀਓ ਦੇਖਣ ਤੋਂ ਬਾਅਦ ਕਿ ਅਸੀਂ ਪਬਲਿਕ ਕਾਲਜ ਵਿੱਚ ਐਡਮਿਸ਼ਨ ਲੈਣੀ ਆ, ਕਿ ਹਾਲੇ ਵੀ ਖਿੜਕੀ ਖੁੱਲੀ ਹੈ?
ਬਿਲਕੁਲ ਸਰ, ਹਜੇ ਵੀ ਬੱਚੇ ਕੋਲ ਓਪਰਚੁਨਿਟੀ ਹੈ। ਹਜੇ ਵੀ ਇਸ ਤਰ੍ਹਾਂ ਦੇ ਇੱਕ ਦੋ ਕਾਲਜਸ ਹੈ ਜਿਹੜੇ ਕਿ ਇੱਕ ਦੋ ਘੰਟੇ ਦੇ ਵਿੱਚ, ਪਬਲਿਕ ਕਾਲਜਸ ਹੈ ਜਿਹੜੇ ਕਿ offer ਲੈਟਰ ਦੇ ਰਹੇ ਨੇ ਬੱਚੇ ਨੂੰ।
ਸਰ, ਇਸ ਗੱਲ ਦੀ ਕਿਵੇਂ ਗਾਰੰਟੀ ਮੰਨੀਏ ਕਿ ਇੱਕ ਦੋ ਕਾਲਜਸ ਹੈਗੇ ਆ ਜਿਹੜੇ ਇੱਕ ਦੋ ਘੰਟਿਆਂ ਵਿੱਚ offer ਲੈਟਰ ਦੇ ਦੇਣਗੇ? ਹੋ ਸਕਦਾ ਹੈ ਕਿ ਸਿਰਫ ਖਾਬੀ ਖਿਆਲੀ ਗੱਲ ਹੈ?
ਸਰ ਦੇਖੋ, ਅੱਜ Canada 'ਚ ਪੱਚੀ ਦਸੰਬਰ ਸਟਾਰਟ ਹੋ ਜਾਏਗੀ, ਕ੍ਰਿਸਮਸ ਦੀ ਹੌਲੀਡੇ ਸਟਾਰਟ ਹੋ ਜਾਏਗੀ। Canada ਕੰਟਰੀ ਇਸ ਤਰ੍ਹਾਂ ਦੀ ਜਿਹੜੀ Christmas and new year the holidays ਤੇ ਬਹੁਤ ਘੱਟ ਕੰਮ ਕਰਦੀ ਹੈ। ਤਾਂ ਹੀ ਮੈਂ ਕਹਿ ਰਿਹਾ ਕਿ ਇੱਕ ਦੋ ਕਾਲਜਸ ਹੀ ਨੇ ਜਿਹੜੇ ਕਿ ਇਸ ਟਾਈਮ offer ਲੈਟਰ ਦੇਣਗੇ।
ਹੂੰ
ਰੀਜ਼ਨ ਕੀ ਹੈ? ਮੈਜੋਰਿਟੀ ਆਫ the colleges ਨੇ ਆਪਣਾ ਪ੍ਰੋਸੈਸਿੰਗ ਟਾਈਮ ਇਸ ਟਾਈਮ ਤੇ ਡਿਲੇ ਕਰਤਾ ਹੈ। ਜਿਹੜਾ ਵੀ ਬੱਚੇ ਦੀ offer ਲੈਟਰ ਆ ਵੀ ਚੁੱਕੀ ਹੈ, ਉਹਨਾਂ ਨੂੰ ਵੀ ਅਸੀਂ ਇਹੀ ਰეკਮੈਂਡ ਕਰਦੇ ਹਾਂ, ਜੇ ਤੁਸੀਂ ਆਪਣੀ ਟਿਊਸ਼ਨ ਫੀਸ ਵੀ ਪੇ ਕਰ ਰਹੇ ਹੋ, ਮੇਕ ਸ਼ੋਰ ਕਾਲਜ ਨਾਲ ਇੱਕ ਵਾਰ ਈਮੇਲ ਥਰੂ ਗੱਲ ਕਰਕੇ ਕਿ ਜੇ ਅਸੀਂ ਫੀਸ ਪੇ ਕਰ ਰਹੇ ਹਾਂ, ਕਿਆ ਸਾਡੀ ਫੀ ਰਿਸੀਟ ਆ ਜਾਏਗੀ, ਸੋ that ਤੁਸੀਂ ਥਰਟੀ ਫਸਟ ਤੋਂ ਪਹਿਲਾਂ ਪਹਿਲਾਂ ਆਪਣੀ ਜਿਹੜੀ ਐਪਲੀਕੇਸ਼ਨ ਲੌਜ ਕਰ ਸਕੋ।
ਮਤਲਬ ਇਹ ਵੀ ਸਾਨੂੰ ਪੁਆਇੰਟ ਆਊਟ ਸਮਝਣ ਦੀ ਲੋੜ ਹੈ ਕਿ ਹੋ ਸਕਦਾ ਤੁਹਾਨੂੰ ਮੇਲ ਆ ਜਾਵੇ, ਲੇਕਿਨ ਬਾਅਦ ਤੁਹਾਡੀ offer ਲੈਟਰ ਨਾ ਆਵੇ।
ਬਿਲਕੁਲ ਸਰ, ਬਿਲਕੁਲ ਜੀ।
ਹੂੰ ਫਿਰ ਉਹ ਕੁਝ ਨੁਕਸਾਨ ਤਾਂ ਫਿਰ ਸਟੂਡੈਂਟ ਦਾ ਹੀ ਹੋਏਗਾ।
ਸਰ, ਅੱਜ ਜਿਹੜਾ ਬੱਚਾ ਪੱਚੀ ਜਨਵਰੀ, ਪੱਚੀ ਦਸੰਬਰ ਤੋਂ ਬਾਅਦ ਅਪਲਾਈ ਕਰ ਰਿਹਾ ਕਾਲਜ ਨੂੰ, ਮੇਕ ਸ਼ੋਰ ਕਰੇ ਕਿ ਜੇ offer ਲੈਟਰ ਆ ਵੀ ਜਾ ਰਿਹਾ ਹੈ ਬੱਚੇ ਦਾ, ਤਾਂ ਫੀਸ ਪੇ ਕਰਨ ਤੋਂ ਬਾਅਦ ਜੇ ਉਸ ਬੱਚੇ ਕੋਲ ਐਲ ਓ ਏ ਜਾਂ ਟਿਊਸ਼ਨ ਫੀ ਰਿਸੀਟ ਨਹੀਂ ਹੈ ਤਾਂ ਮੁਸ਼ਕਿਲ ਹੋ ਜਾਏਗਾ ਉਸ ਲਈ, ਕਿਉਂਕਿ GIC ਤਾਂ ਕੁਝ ਨਹੀਂ, GIC I C C I bank ਨੇ ਕਿਹਾ ਉਨਤੀਸ ਦਸੰਬਰ ਸ਼ਾਮ ਪੰਜ ਵਜੇ ਤੱਕ ਅਸੀਂ ਆਪਣੇ ਸਰਟੀਫਿਕੇਟਸ ਜਿਹੜੇ ਆ ਇਸ਼ੂ ਕਰਾਂਗੇ। ਤਾਂ ਤੁਹਾਡੇ ਕੋਲ ਜੇ ਅਠਾਈ ਦਸੰਬਰ ਤੱਕ ਵੀ ਕਾਲਜ ਦੇ ਵੱਲੋਂ ਫੀ ਰਿਸੀਟ ਜਾਂ ਐਲ ਓ ਏ ਤੁਹਾਡੇ ਕੋਲ ਹੈਗੀ ਹੈ, ਤਾਂ ਤੁਸੀਂ ਆਪਣੀ ਐਪਲੀਕੇਸ਼ਨ ਨੂੰ ਪ੍ਰੋਸੀਡ ਜ਼ਰੂਰ ਕਰੋ।
ਮਤਲਬ ਸਤਾਈ, ਅਠਾਈ, ਉਨੱਤੀ, ਤਿੰਨ ਦਿਨ ਹੱਲੇ ਹੈਗੇ ਆ, ਤਾਂ ਜਿਹੜੇ ਅਪਲਾਈ ਕਰਨਾ ਚਾਹੁੰਦੇ ਆ ਇੱਕ ਵਾਰੀ ਨੈਸਟ ਅਬਰੋਡ ਵਿਖੇ ਵਿਜ਼ਿਟ ਕਰ ਸਕਦੇ ਆ।
ਬਿਲਕੁਲ ਸਰ, ਬਿਲਕੁਲ ਸਰ, ਆ ਸਕਦੇ ਨੇ
ਪਰ ਸਰ, ਜਿਨ੍ਹਾਂ ਕੋਲ ਨਹੀਂ ਹੁਣ ਪਹੁੰਚ ਹੋਣਾ, ਬੈਂਡਸ ਹੀ ਨਹੀਂ ਆਏ, ਜਿਨ੍ਹਾਂ ਨੇ ਹੱਲੇ ਜਨਵਰੀ ਮਹੀਨੇ ਆਇਲਸ ਸ਼ੁਰੂ ਕਰਨੀ ਹੈ, GIC ਡਬਲ ਲੱਗਣਾ ਇਹ ਤਾਂ ਹੰਡਰਡ ਪਰਸੈਂਟ ਸ਼ੋਰ ਹੈ, ਪਰ ਨੈਸਟ ਅਬਰੋਡ ਉਹਨਾਂ ਦੀ ਕਿਸੇ ਤਰੀਕੇ ਮਦਦ ਕਰ ਸਕਦਾ?
ਜੀ। ਬਿਲਕੁਲ ਸਰ। ਸਰ, ਨੈਸਟ ਅਬਰੋਡ ਲੈ ਕੇ ਆ ਰਿਹਾ ਹੈ ਫਸਟ ਆਫ ਜਨਵਰੀ ਦੋ ਹਜ਼ਾਰ ਚੌਵੀ ਤੋਂ ਇੱਕ ਸੁਪਰ ਤੀਹ ਬੈਚ, ਜਿਸ ਦੇ ਵਿੱਚ ਨੈਸਟ ਅਬਰੋਡ ਦੇ ਰਿਹਾ ਹੈ ਬੱਚਿਆਂ ਨੂੰ ਮੌਕਾ ਆਇਲਸ ਕਰਕੇ ਆਪਣੀ ਐਪਲੀਕੇਸ਼ਨ ਇੱਕ ਆਰ ਸੀ ਆਈ ਸੀ ਤੋਂ ਲਗਵਾ ਕੇ ਜ਼ੀਰੋ ਰੁਪੀਸ ਦੇ ਵਿੱਚ।
ਹੂੰ
ਨਾ ਤਾਂ ਦਿਓ ਤੁਸੀਂ ਆਇਲਸ ਦੀ ਫੀਸ ਔਰ ਨਾ ਹੀ ਦਿਓ ਪ੍ਰੋਸੈਸਿੰਗ ਦੀ ਫੀਸ। ਜੇ ਤੁਹਾਡਾ ਬੱਚਾ ਇਸ ਟਾਈਮ ਮਾਰਕੀਟ 'ਚ ਬੈਠਾ ਹੈ, ਜਿਹਨੇ ਬੱਚੇ ਨੇ ਹਜੇ ਆਇਲਸ ਦੀ ਪ੍ਰੈਪਰੇਸ਼ਨ ਸਟਾਰਟ ਕਰਨੀ ਹੈ, ਜੇ ਬੱਚਾ ਛੇ ਈਚ ਸਕੋਰ ਕਰ ਸਕਦਾ ਹੈ, ਫਰੈਸ਼ ਐਪਲੀਕੇਸ਼ਨ ਹੈ, ਰਿਫਿਊਜ਼ਡ ਐਪਲੀਕੇਸ਼ਨ ਹੈ, ਉਹ ਗੱਲ ਬਾਅਦ ਦੀ ਹੈ, ਜੇ ਬੱਚਾ ਛੇ ਈਚ ਸਕੋਰ ਕਰ ਸਕਦਾ ਹੈ ਤਾਂ ਨੈਸਟ ਅਬਰੋਡ ਕਰਾਏਗਾ ਉਹਨੂੰ ਫ੍ਰੀ ਦੇ ਵਿੱਚ ਆਇਲਸ ਔਰ ਫ੍ਰੀ ਦੇ ਵਿੱਚ ਉਹਦੀ visa ਫਾਈਲਿੰਗ।
ਮਤਲਬ ਆਪਾਂ ਇਹ ਗੱਲ ਸਮਝੀਏ, ਬੱਚਾ ਤੁਹਾਡੇ ਕੋਲ ਐਡਮਿਸ਼ਨ ਲੈ ਲੈਂਦਾ, ਜੇ ਉਹਦੇ ਛੇ ਈਚ ਆ ਜਾਂਦੇ ਆ, ਫਿਰ ਉਹਨੂੰ ਕੀ ਫਾਇਦਾ ਹੋਊਗਾ, ਜਿਹੜਾ ਸਮਝਾ ਦਈਏ?
ਜੀ ਸਰ, ਜੀ ਸਰ। ਜਿਹੜਾ ਬੱਚੇ ਦਾ ਛੇ ਈਚ ਆ ਜਾਏਗਾ, ਜਿਸ ਬੱਚੇ ਨੇ ਸਾਡੇ ਕੋਲ ਪੜ੍ਹਿਆ ਹੈ, ਜਿਹਨੇ ਆਪਣੀ ਟਿਊਸ਼ਨ ਫੀਸ ਦਿੱਤੀ ਹੈ ਆਇਲਸ ਕੋਚਿੰਗ ਦੀ, ਅਸੀਂ ਉਹਦੀ ਆਇਲਸ ਦੀ ਫੀਸ ਜਿਹੜੀ ਉਹ ਸਾਨੂੰ ਦੇ ਚੁੱਕਾ ਹੈ, ਐਡਜਸਟ ਕਰਾਂਗੇ ਜਦੋਂ ਆਪਾਂ ਉਹਦਾ visa ਲੌਜ ਕਰ ਰਹੇ ਹਾਂ। ਇੱਕ ਤਾਂ ਅਸੀਂ visa ਲੌਜਮੈਂਟ ਤੇ ਜ਼ੀਰੋ ਪ੍ਰੋਸੈਸਿੰਗ ਚਾਰਜ ਦੇ ਨਾਲ ਇੱਕ ਮੰਥ ਤੇ ਪ੍ਰੋਮੋਸ਼ਨ ਕਰ ਰਹੇ ਹਾਂ ਤੀਹ ਸੁਪਰ ਤੀਹ ਬੈਚ ਤੇ, ਔਰ ਜਿਹੜੇ ਬੱਚੇ ਨੇ ਆਇਲਸ ਦੀ ਫੀਸ ਦਿੱਤੀ ਹੋਈ ਹੈ ਸਾਨੂੰ, ਉਹ ਅਸੀਂ ਉਹਦੀ ਐਡਜਸਟ ਕਰਾ ਕੇ ਦੇਵਾਂਗੇ ਐਮਬੈਸੀ ਫੀਸ ਦੇ ਵਿੱਚ।
ਮਤਲਬ ਅਸੀਂ ਤੁਹਾਡੀ ਸੁਪਰ ਤੀਹ ਦੀ offer ਨੂੰ ਇਦਾਂ ਸਮਝੀਏ, ਮੰਨ ਲਓ ਮੈਂ ਜਨਵਰੀ ਮਹੀਨੇ ਐਡਮਿਸ਼ਨ ਕਰਾ ਲੈਣਾ, ਮੰਨ ਕੇ ਚੱਲੀਏ ਤੁਹਾਡੀ ਫੀਸ ਦਸ ਹਜ਼ਾਰ ਹੈ, ਘੱਟ ਵੱਧ ਹੋ ਸਕਦੀ ਹੈ, ਉਹ ਤੁਹਾਨੂੰ ਪਤਾ।
ਜੀ। ਜੀ
ਮੈਂ ਛੇ ਮਹੀਨੇ ਚ ਸੱਠ ਹਜ਼ਾਰ ਪੇ ਕਰ ਦਿੰਦਾ ਔਰ ਮੇਰੇ ਛੇ ਈਚ ਆ ਜਾਂਦੇ ਆ, ਤੁਹਾਡੇ ਥਰੂ ਮੈਂ visa ਲਗਵਾਨਾ ਤਾਂ ਉਸ ਮੇਰੇ ਸੱਠ ਹਜ਼ਾਰ ਐਡਜਸਟ ਹੋ ਜਾਣਗੇ।
ਜੀ ਜੀ। ਬਿਲਕੁਲ ਸਰ। ਜਿਹੜਾ ਬੱਚਾ ਛੇ ਈਚ ਸਾਡੇ ਕੋਲ ਕਰ ਰਿਹਾ, ਤਿੰਨ ਮਹੀਨੇ ਪੜ੍ਹ ਰਿਹਾ, ਤੀਹ ਹਜ਼ਾਰ ਦਿੱਤਾ ਉਸ ਬੱਚੇ ਨੇ, ਜਾਂ ਛੇ ਮਹੀਨੇ ਪੜ੍ਹ ਰਿਹਾ, ਸੱਠ ਹਜ਼ਾਰ ਸਾਨੂੰ ਦਿੱਤਾ ਹੈ, ਉਹਦੀ ਸਰਕਾਰੀ ਫੀਸ ਜੇ ਪੰਦਰਾਂ ਹਜ਼ਾਰ ਬਣਦੀ ਹੈ ਜਾਂ ਐਪਲੀਕੇਸ਼ਨ ਫੀਸ ਕਾਲਜ ਦੀ ਦਸ ਪੰਦਰਾਂ ਹਜ਼ਾਰ ਬਣਦੀ ਹੈ, ਤਾਂ ਨੈਸਟ ਅਬਰੋਡ ਮੇਕ ਸ਼ੋਰ ਕਰੇਗਾ ਤੁਹਾਡੀ ਆਇਲਸ ਦੀ ਫੀਸ ਦਿੱਤੀ ਹੋਈ ਐਡਜਸਟ ਹੋਵੇ। ਹਾਂਜੀ, ਜੇ ਬੱਚੇ ਦਾ ਖਰਚਾ ਤੀਹ ਹਜ਼ਾਰ ਹੈ, ਬੱਚਾ ਚਾਲੀ ਹਜ਼ਾਰ ਦੇ ਚੁੱਕਾ ਹੈ, ਤਾਂ ਅਸੀਂ ਮੈਕਸਿਮਮ ਤੋਂ ਮੈਕਸਿਮਮ ਐਡਜਸਟ ਕਰਕੇ ਦੇ ਰਹੇ ਹਾਂ ਉਸ ਬੱਚੇ ਨੂੰ।
ਹੂੰ ਮਤਲਬ ਮੇਰੇ ਕੋਲ ਇਨਡਾਇਰੈਕਟਲੀ ਮੇਰੇ ਜਿਹੜੇ ਪੈਸੇ ਹੁਣ ਐਡਜਸਟ ਹੋ ਰਹੇ ਆ ਤੇ ਮੇਰੀ ਆਇਲਸ ਜਿਹੜੀ ਉਹ ਫ੍ਰੀ ਚ ਹੋ ਰਹੀ ਹੈ।
ਬਿਲਕੁਲ, ਯੈਸ, ਬਿਲਕੁਲ।
ਹੂੰ ਪਰ ਮੇਰਾ ਇਰਾਦਾ ਪੱਕਾ ਹੋਣਾ ਚਾਹੀਦਾ ਕਿ ਮੈਂ ਛੇ ਈਚ ਲੈਣੇ ਆ।
ਬਿਲਕੁਲ ਸਰ, ਛੇ ਈਚ ਇੱਥੇ ਇੰਪੋਰਟੈਂਟ ਫੈਕਟਰ ਹੈ ਜੀ।
ਹਾਂ ਹਾਂ, ਇਹ ਵੀ ਤੁਸੀਂ ਗੱਲ ਚੰਗੀ ਕਿ ਕਿਉਂਕਿ ਫਿਰ ਬੱਚਾ ਨਾ ਉਨੀ ਉਸ ਹਿਸਾਬ ਨਾਲ ਪ੍ਰਿਪਰੇਸ਼ਨ ਕਰੇਗਾ ਕਿ ਯਾਰ ਮੈਂ ਆਪਣਾ ਫਾਇਦਾ ਕਰਨਾ ਤਾਂ ਮੈਂ ਮਿਹਨਤ ਹੋਰ ਕਰ ਲਵਾਂ, ਥੋੜਾ ਹੋਰ ਹਾਰਡ ਜਿਹੜਾ ਕੋਸ਼ਿਸ਼ਾਂ ਕਰ ਲਵਾਂ।
ਬਿਲਕੁਲ ਸਰ।
ਪਰ ਸੁਸ਼ਾਂਤ ਜੀ, ਇੱਕ ਗੱਲ ਸਮਝਾਓ, ਇਹ ਤਾਂ ਤੁਸੀਂ ਬੱਚਿਆਂ ਨੂੰ ਬੈਨੀਫਿਟ ਦੇ ਦਿੱਤਾ ਨੈਸਟ ਅਬਰੋਡ ਇਮੀਗ੍ਰੇਸ਼ਨ ਵੱਲੋਂ, ਪਰ ਕਈ ਵੇਲੇ ਨਾ ਸਟੂਡੈਂਟ ਜਦੋਂ ਆਇਲਸ ਦੇ ਐਗਜ਼ਾਮ ਦੀ ਫੀਸ ਪੇ ਕਰਨ ਲੱਗਦੇ ਆ, ਉਦੋਂ ਵੀ ਮਨ ਚ ਆਉਂਦਾ ਕਿ ਯਾਰ ਕਿਤੇ ਇੱਥੇ ਵੀ ਡਿਸਕਾਊਂਟ ਮਿਲ ਜਾਵੇ ਨਾ ਤਾਂ ਗੱਲ ਹੀ ਬਣ ਜਾਵੇ।
ਜੀ
ਕੋਈ ਇੱਦਾਂ ਦੀ ਵੀ ਸਕੀਮ ਚਲਾਈ ਹੈ?
ਸਰ, ਅਸੀਂ ਹਰ ਬੱਚਾ ਜਿਹੜਾ ਨੈਸਟ ਅਬਰੋਡ ਤੋਂ ਆਇਲਸ ਕਰੇਗਾ, ਜਨਵਰੀ ਮਹੀਨੇ 'ਚ ਐਨਰੋਲ ਹੋਏਗਾ, ਅਸੀਂ ਉਹਨੂੰ ਦੇਵਾਂਗੇ ਫਲੈਟ ਦਸ percent discount on IELTS examination fee.
ਨਹੀਂ ਨਹੀਂ ਹੋ ਸਕਦਾ, ਇਹ ਕੋਲੋਂ ਦੇ ਰਹੇ ਫਿਰ?
ਬਿਲਕੁਲ ਸਰ, ਦਸ ਪਰਸੈਂਟ ਅਸੀਂ ਦੇ ਰਹੇ ਹਾਂ ਜੀ। ਬਿਲਕੁਲ, ਚਾਹੇ ਕੋਲੋਂ ਦਈਏ ਜੀ। ਇਹ ਸੁਸਾਇਟੀ ਨੂੰ ਗਿਵ ਬੈਕ ਕਰ ਰਹੇ ਹਾਂ ਕਿ ਇੱਕ ਬੱਚਾ ਜਿਹੜਾ double D I C double G I C pay ਕਰ ਰਿਹਾ ਹੈ, ਜੇ ਨੈਸਟ ਅਬਰੋਡ ਉਸ ਬੱਚੇ ਨੂੰ ਹਜ਼ਾਰ ਪੰਦਰਾਂ ਸੌ ਦਾ ਡਿਸਕਾਊਂਟ ਦੇ ਵੀ ਦੇਗਾ ਤਾਂ ਕੋਈ ਪ੍ਰੋਬਲਮ ਨਹੀਂ।
ਪਰ ਫਿਰ ਇਹ ਜਿਹੜੀ ਤੁਹਾਡੀ offer ਹੈ ਵੈਲਿਡ ਕਦੋਂ ਤੱਕ ਹੈ? ਬੈਚ ਦਾ ਤੁਸੀਂ ਕਿਹਾ ਸੁਪਰ ਤੀਹ ਆ,
ਸਰ, ਸੁਪਰ ਤੀਹ ਬੈਚ ਹੋਏਗਾ ਔਰ ਫਸਟ ਜਨਵਰੀ ਤੋਂ ਲੈ ਕੇ ਥਰਟੀ ਫਸਟ ਜਨਵਰੀ ਤੱਕ ਹੀ offer ਸਾਡਾ ਵੈਲਿਡ।
ਮਤਲਬ ਇੱਕ ਜਨਵਰੀ ਤੋਂ ਲੈ ਕੇ ਤੀਹ ਜਨਵਰੀ ਤੱਕ ਕੋਈ ਵੀ ਐਡਮਿਸ਼ਨ ਲੈਂਦਾ ਤਾਂ ਨੈਕਸਟ ਛੇ ਮੰਥ ਤੱਕ ਤੁਹਾਡੀ offer ਉਹਦੇ ਲਈ ਵੈਲਿਡ ਹੈ,
ਬਿਲਕੁਲ ਸਰ, ਉਹ ਬੱਚਾ ਜਿਹੜਾ ਬੱਚਾ ਐਨਰੋਲ ਸਾਡੇ ਕੋਲ ਪਹਿਲੀ ਜਨਵਰੀ ਤੋਂ ਲੈ ਕੇ ਤੀਹ ਜਨਵਰੀ, ਇਕੱਤੀ ਜਨਵਰੀ ਤੱਕ ਐਨਰੋਲ ਹੋਏਗਾ, ਇਹ offer ਉਹਦੇ ਲਈ ਵੈਲਿਡ ਹੈ।
ਉਹਦੇ ਲਈ ਵੈਲਿਡ ਹੈ।
ਬਿਲਕੁਲ ਸਰ, ਉਹ ਦੋ ਮਹੀਨੇ ਲਗਾਏ, ਤਿੰਨ ਮਹੀਨੇ ਲਗਾਏ ਆਇਲਸ, ਸਾਨੂੰ ਕੋਈ ਪ੍ਰੋਬਲਮ ਨਹੀਂ।
ਜਦੋਂ ਜੁਆਇਨ ਕਰਦਾ ਜਦੋਂ ਜੁਆਇਨ ਕਰਦਾ ਉਸ ਤੋਂ ਛੇ ਮੰਥ ਤੱਕ,
ਸਰ, ਤਿੰਨ ਮੰਥਸ ਕਹਿ ਲਓ, ਛੇ ਮੰਥਸ ਕਹਿ ਲਓ, ਜਦ ਤੱਕ ਬੱਚਾ ਆਇਲਸ ਕਲੀਅਰ ਨਹੀਂ ਕਰਦਾ।
ਤਿੰਨ ਤਿੰਨ ਟੂ ਛੇ ਮੰਥ।
ਹੋਰ ਦੱਸੋ? ਬਿਲਕੁਲ ਜੀ।
ਇਹ ਗੱਲ ਮੈਨੂੰ ਥੋੜਾ ਡਾਊਟਫੁਲ ਲੱਗਦੀ ਹੈ ਜੀ ਕਿ ਤੁਸੀਂ ਬੱਚਿਆਂ ਨੂੰ ਜਿਹੜਾ ਉਹ ਪੇ ਕਰਦੇ ਆ ਐਗਜ਼ਾਮ ਦੇ ਲਈ, ਉਹ 'ਚੋਂ ਕਿਵੇਂ ਡਿਸਕਾਊਂਟ ਦਵਾ ਸਕਦੇ ਹੋ? ਮੈਂ ਅੱਜ ਤੇ ਨਹੀਂ ਸੁਣੀ ਇਹ ਗੱਲ।
ਸਰ, ਬਹੁਤ ਇਹ ਬੇਸਿਕਲੀ ਕੀ ਹੈ, ਨੈਸਟ ਅਬਰੋਡ ਦਾ ਇੱਕ ਤਰੀਕੇ ਨਾਲ ਸਾਡਾ ਸੁਸਾਇਟੀ ਨੂੰ ਗਿਵ ਬੈਕ ਹੈ। ਸੁਸਾਇਟੀ ਨੇ ਸਾਨੂੰ ਬਹੁਤ ਪਿਆਰ ਦਿੱਤਾ ਪਿਛਲੇ ਦੋ ਸਾਲ ਤੋਂ।
ਬਹੁਤ ਲੋਕਾਂ ਨੇ ਸਾਡੇ ਤੇ ਆਪਣਾ ਟਰਸਟ ਦਿਖਾਇਆ, ਇਹ ਤਰੀਕੇ ਨਾਲ ਅਸੀਂ ਉਹਨਾਂ ਨੂੰ ਗਿਵ ਬੈਕ ਕਰ ਰਹੇ ਹਾਂ ਸੁਸਾਇਟੀ ਲਈ।
ਹੁਣ ਸਰ ਫੀਸ ਕਿੰਨੀ ਹੈ ਜੀ ਆਇਲਸ ਦੇ ਐਗਜ਼ਾਮ?
ਸਰ, ਇਸ ਟਾਈਮ ਤੇ ਐਗਜ਼ਾਮ ਆਇਲਸ ਦੀ ਫੀਸ ਅਪਰੋਕਸੀਮੇਟਲੀ ਸਾਢੇ ਸੋਲਾਂ ਹਜ਼ਾਰ ਰੁਪਏ ਹੈ ਜੀ।
ਤਾਂ ਮਤਲਬ ਸਾਢੇ ਸੋਲਾਂ ਸੌ ਰੁਪਇਆ ਤੁਸੀਂ ਬੱਚਿਆਂ ਨੂੰ ਡਿਸਕਾਊਂਟ ਦਵਾ ਦਿਓ।
ਬਿਲਕੁਲ ਸਰ, ਬਿਲਕੁਲ ਜੀ, ਬਿਲਕੁਲ।
ਤਾਂ ਬਹੁਤ ਅੱਛੀ offer ਹੈ ਜੀ। ਜੇਕਰ ਤੁਸੀਂ ਆਇਲਸ ਦਾ ਐਗਜ਼ਾਮ ਫਿਲ ਕਰਨਾ ਚਾਹੁੰਦੇ ਹੋ ਤਾਂ ਇੱਕ ਵਾਰੀ ਜ਼ਰੂਰ ਨੈਸਟ ਅਬਰੋਡ ਇਮੀਗ੍ਰੇਸ਼ਨ ਦੇ ਦਫ਼ਤਰ ਵਿਜ਼ਿਟ ਕਰੋ। ਤੁਹਾਡਾ ਸਿੱਧਾ ਸੋਲਾਂ ਸੌ ਪੰਜਾਹ ਰੁਪਏ ਦਾ ਤਾਂ ਇਹ ਜਿਹੜਾ ਬੈਨੀਫਿਟ ਕਰਾਉਣ ਜਾ ਰਿਹਾ। ਪਰ ਸਰ, ਹੁਣ ਜਿਨ੍ਹਾਂ ਨੇ ਤੁਹਾਡੇ ਇੱਥੋਂ ਆਇਲਸ ਕੀਤੀ, ਤੁਸੀਂ ਉਹਨਾਂ ਦਾ ਬੈਨੀਫਿਟ ਕਰ ਰਹੇ ਹੋ, ਜਿਨ੍ਹਾਂ ਨੇ ਬੈਚ ਐਨਰੋਲ ਕਰਨਾ ਉਹਨਾਂ ਦਾ ਬੈਨੀਫਿਟ ਕਰ ਰਹੇ ਹੋ।
ਜੀ।
ਸਪੋਜ਼ ਮੇਰਾ ਕੋਈ ਰਿਸ਼ਤੇਦਾਰ ਹੈ, ਉਹਦੇ ਛੇ ਈਚ ਹੈਗੇ ਆ, ਕਿਤੇ ਆਇਲਸ ਹੋਰ ਜਗ੍ਹਾ ਤੋਂ ਕਰ ਲਈ, ਹੁਣ ਉਹਨੇ visa ਲਗਵਾਉਣਾ, ਉਹਦਾ ਕੋਈ ਬੈਨੀਫਿਟ ਕਰ ਸਕਦੇ?
ਜੀ, ਠੀਕ ਹੈ ਜੀ, ਬਿਲਕੁਲ ਜੀ, ਠੀਕ ਹੈ ਜੀ, ਬਿਲਕੁਲ ਸਰ। ਅਸੀਂ ਫਸਟ ਜਨਵਰੀ ਤੋਂ ਲੈ ਕੇ ਥਰਟੀ ਫਸਟ ਜਨਵਰੀ, ਜੇ ਕੋਈ ਬੱਚਾ ਬਾਹਰੋਂ ਵੀ ਆਇਲਸ ਕਰਕੇ ਆ ਰਿਹਾ ਹੈ ਔਰ ਉਸ ਬੱਚੇ ਦੇ ਛੇ ਈਚ ਹੈਗੇ ਹੈ, ਅਸੀਂ ਫ੍ਰੀ ਫਾਈਲਿੰਗ ਕਰਾ ਕੇ ਦੇਵਾਂਗੇ ਇੱਕ ਕੈਨੇਡੀਅਨ ਇਮੀਗ੍ਰੇਸ਼ਨ ਕੰਸਲਟੈਂਟ ਤੋਂ। ਇੱਥੇ ਇੰਪੋਰਟੈਂਟ ਗੱਲ ਹੈ ਸਰ, ਫ੍ਰੀ ਫਾਈਲਿੰਗ ਬਾਈ ਇੱਕ ਰੈਗੂਲੇਟਡ ਕੈਨੇਡੀਅਨ ਇਮੀਗ੍ਰੇਸ਼ਨ ਕੰਸਲਟੈਂਟ, ਇਹ ਬਹੁਤ ਇੰਪੋਰਟੈਂਟ ਫੈਕਟਰ, ਅਸੀਂ ਫ੍ਰੀ ਫਾਈਲ ਦੇਵਾਂਗੇ ਜੀ ਬੱਚੇ।
ਤੇ ਨਾਰਮਲ ਫਿਰ ਫਾਈਲ ਦੇ ਚਾਰजेस ਕਿੰਨੇ ਹੋ ਜਾਂਦੇ ਆ?
ਸਰ ਦੇਖੋ, ਹਰ ਕੰਸਲਟੈਂਸੀ ਦਾ ਡਿਫਰੈਂਟ ਡਿਫਰੈਂਟ ਹੈ, ਕੋਈ ਦਸ ਹਜ਼ਾਰ, ਕੋਈ ਵੀਹ ਹਜ਼ਾਰ, ਕੋਈ ਤੀਹ ਹਜ਼ਾਰ, ਕੋਈ ਚਾਲੀ ਹਜ਼ਾਰ ਚਾਰਜ ਕਰਦਾ। ਆਪਾਂ ਕਿਸੇ ਦੇ ਪ੍ਰਾਈਸ ਤੇ ਗੱਲ ਨਹੀਂ ਕਰ ਸਕਦੇ, ਬਟ ਜੋ ਸ਼ੋਰਿਟੀ ਦੇ ਸਕਦੇ ਹਾਂ ਕਿ ਨੈਸਟ ਅਬਰੋਡ ਤੁਹਾਡੇ ਕੋਲ ਇੱਕ ਪੈਸਾ ਨਹੀਂ ਚਾਰਜ ਕਰੇਗਾ।
ਨਹੀਂ, ਮੈਂ ਉਹ ਗੱਲ ਤਾਂ ਪੁੱਛੀ ਨਾ ਕਿਉਂਕਿ ਦੇਖੋ, ਆਪਣੀ ਲਾਸਟ ਵਾਰੀ ਵੀ ਗੱਲ ਹੋਈ ਸੀਗੀ, ਹੁਣ ਏਜੰਟਸ ਤਾਂ ਗਲੀ ਗਲੀ 'ਚ ਹੋ ਗਏ ਆ, ਲੇਕਿਨ ਆਰ ਸੀ ਆਈ ਸੀ ਜਿਹੜਾ ਕੋਈ ਹੁੰਦਾ, ਉਹ ਫਿਰ ਕੀ ਚਾਰजेस ਲੈਂਦਾ?
ਬਿਲਕੁਲ ਜੀ। ਜੀ ਸਰ, ਐਵਰੇਜ ਪ੍ਰੋਸੈਸਿੰਗ ਇੱਕ ਆਰ ਸੀ ਆਈ ਸੀ ਦਾ ਐਨੀਵੇਅਰ ਫਰੋਮ ਪੰਜ ਸੌ ਡਾਲਰ ਤੋਂ ਹਜ਼ਾਰ ਡਾਲਰ ਹੁੰਦਾ ਹੈ।
ਹਮ, ਤਾਂ ਮਤਲਬ ਸੱਤਰ ਹਜ਼ਾਰ ਤੱਕ ਗੱਲ ਚਲੇ ਜਾਂਦੀ ਸਰ।
ਤੀਹ ਹਜ਼ਾਰ ਤੋਂ ਸੱਠ ਹਜ਼ਾਰ ਇੱਕ ਕੰਸਲਟੈਂਟ ਜਿਹੜਾ ਵੀ Canada ਬੈਠਾ ਹੈ ਇੱਕ ਆਰ ਸੀ ਆਈ ਸੀ, ਉਹ ਸਟੱਡੀ visa ਚਾਰਜ ਕਰਦਾ। ਜੇ ਕਿਸੇ ਦਾ ਕੋਈ ਪਰਿਵਾਰਕ ਮੈਂਬਰ ਬਾਹਰ ਬੈਠਾ ਹੈ, ਉਹ ਕਿਸੇ ਵੀ ਕੰਸਲਟੈਂਟ ਨੂੰ ਅਪਰੋਚ ਕਰਕੇ ਪੁੱਛ ਸਕਦਾ ਹੈ।
ਮਤਲਬ
ਹਰੇਕ ਦਾ ਇੱਕ ਬੇਸਿਕ ਮਿਨੀਮਮ ਪ੍ਰਾਈਸ ਪੰਜ ਸੌ ਡਾਲਰ ਹੈ।
ਮਤਲਬ ਪੈਂਤੀ ਹਜ਼ਾਰ ਤੋਂ ਲੈ ਕੇ ਸੱਤਰ ਹਜ਼ਾਰ ਫਾਈਲਿੰਗ ਚਾਰजेस ਛੱਡ ਦਿੱਤੇ, ਆਇਲਸ ਦੀ ਜਿਹੜੀ ਕੋਚਿੰਗ ਦੇ ਵਿੱਚ ਪੈਸੇ ਛੱਡ ਦਿੱਤੇ, ਜੇ ਤੁਸੀਂ ਐਗਜ਼ਾਮ ਫਿਲ ਕਰਾਉਣਾ ਸਾਢੇ ਸੋਲਾਂ ਸੌ ਰੁਪਏ ਉਹ ਵੀ ਛੱਡ ਦਿੱਤਾ, ਤਾਂ ਹੁਣ ਨਵੇਂ ਸਾਲ 'ਚ ਪੈਸੇ ਛੱਡੀ ਜਾਣੇ ਆ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਸਰ। ਸਰ, ਇਹ ਸੁਸਾਇਟੀ ਨੇ ਸਾਨੂੰ ਪਿਆਰ ਦਿੱਤਾ ਹੈ, ਅਸੀਂ ਵਾਪਸ ਹੀ ਉਹਨਾਂ ਨੂੰ ਪਿਆਰ ਦਿਖਾ ਰਹੇ ਹਾਂ, ਤਾਂ ਹੀ ਇੱਕ ਸੁਪਰ ਤੀਹ ਦਾ ਬੈਚ ਲੈ ਕੇ ਲਾਂਚ ਕਰ ਰਹੇ ਹਾਂ ਆਪਾਂ, ਔਰ ਸਿਰਫ ਔਰ ਸਿਰਫ ਇੱਕ ਇਹ ਪ੍ਰੋਮੋਸ਼ਨ ਆਪਾਂ ਜਨਵਰੀ ਮਹੀਨੇ ਲਈ ਦਿੱਤੀ ਹੈ ਜੀ।
ਜਨਵਰੀ ਮਹੀਨੇ ਤੇ ਫਰਵਰੀ ਮਹੀਨੇ ਹੋਰ ਫਿਰ ਉਹ ਆਫਰਸ ਆ ਸਕਦੇ।
ਬਿਲਕੁਲ ਸਰ, ਆ ਸਕਦੇ, ਦੇਖਦੇ ਹਾਂ ਕਿਸ ਤਰ੍ਹਾਂ ਆਵਾਂਗੇ ਫੈਬ ਮਹੀਨੇ ਦੇ ਵਿੱਚ।
ਅੱਛਾ, ਲਾਸਟ ਵੀਡੀਓ ਤੋਂ ਬਾਅਦ ਕਿੰਨੇ ਕੁ ਕਲਾਇੰਟਸ ਦੇ ਤੁਹਾਡੇ ਤੱਕ ਅਪਰੋਚ ਕੀਤੀ ਹੈ ਤੇ ਕਿੱਦਾਂ ਕਿੱਦਾਂ ਦੇ ਕੁਐਸਚਨ ਸਾਹਮਣੇ ਆ ਰਹੇ ਆ?
ਸਰ, ਅੱਜ ਵੀ ਇੱਕ ਬੱਚਾ ਸਾਡੇ ਕੋਲ ਅਪਰੋਚ ਕਰ ਰਿਹਾ ਹੈ ਕਿ ਮੈਂ ਫੀਸ ਘੱਟ ਪੇ ਕਰਨਾ ਚਾਹੁੰਦਾ ਹੈ।
ਹੂੰ
ਉਸ ਟਾਈਮ ਤੇ ਬੱਚੇ ਨੂੰ ਇਹ ਗੱਲ ਸਮਝਣੀ ਚਾਹੀਦੀ ਹੈ, ਪਬਲਿਕ ਕਾਲਜ ਸਾਡੇ ਕੋਲ ਹੈਗੇ ਨੇ ਜਿੱਥੇ ਸਰਕਾਰ ਸਰਕਾਰੀ ਕਾਲਜ ਦੀ ਫੀਸ ਹੀ ਸਿਰਫ ਦਸ ਬਾਰਾਂ ਹਜ਼ਾਰ ਡਾਲਰ ਹੈ, ਤਾਂ ਤੁਸੀਂ ਕਾਹਲੀ ਕਿਉਂ ਕਰ ਰਹੇ ਹੋ?
ਓਕੇ,
ਜੇ ਬੱਚਾ ਅੱਜ ਅਠਾਰਾਂ ਹਜ਼ਾਰ ਡਾਲਰ ਕਾਲਜ ਦੀ ਫੀਸ ਦੇ ਰਿਹਾ ਹੈ, ਦਸ ਹਜ਼ਾਰ ਡਾਲਰ G I C ਪੇ ਕਰ ਰਿਹਾ ਹੈ, ਤਾਂ ਟੋਟਲ ਅਠਾਈ ਤੀਹ ਹਜ਼ਾਰ ਡਾਲਰ ਖਰਚ ਰਿਹਾ ਹੈ।
ਹਾਂ
ਜੇ ਇਹੀ ਪਾਰਟ ਆਪਾਂ ਉਹਨਾਂ ਨੂੰ ਪਬਲਿਕ ਕਾਲਜ ਹੀ ਦਿਲਵਾ ਦਈਏ ਜਿੱਥੇ ਫੀਸ ਹੀ ਸਿਰਫ ਦਸ ਬਾਰਾਂ ਹਜ਼ਾਰ ਹੈ ਔਰ G I C ਵੀਹ ਹਜ਼ਾਰ ਹੈ, ਤਾਂ ਵੀ ਟੋਟਲ ਫਰਕ ਤੀਹ ਬੱਤੀ ਹਜ਼ਾਰ ਦਾ ਹੈ।
ਹੂੰ
ਜਾਓ ਪਬਲਿਕ ਕਾਲਜ, ਕਾਲਜ ਲੱਭੋ ਜਿਨ੍ਹਾਂ ਦੀ ਫੀਸ ਘੱਟ ਹੈ, ਦੇਖੋ, ਆਪਣੀ ਰਿਸਰਚ ਕਰੋ, ਕਿਸੇ ਵੀ ਕੰਸਲਟੈਂਟ ਤੇ ਅੱਖ ਬੰਦ ਕਰਕੇ ਵਿਸ਼ਵਾਸ ਨਾ ਕਰੋ, ਚਾਹੇ ਅਸੀਂ ਹਾਂ।
ਹੂੰ ਤੇ ਜੇ ਜੇ ਚਾਹੇ ਰਿਸਰਚ ਤੁਸੀਂ ਨਹੀਂ ਕੀਤੀ ਤਾਂ ਇੱਕ ਵਾਰੀ ਆ ਕੇ ਸਲਾਹ ਮਸ਼ਵਰਾ ਜ਼ਰੂਰ ਕਰ ਲਓ। ਮੈਨੂੰ ਸਰ ਉਹਨਾਂ ਦੀ ਗੱਲ ਬੜੀ ਵਾਜਬ ਲੱਗੀ ਕਿ ਜੇ ਤੁਹਾਨੂੰ ਕਾਲਜ ਹੀ ਉਹ ਦਵਾ ਦੇਣ ਜਿਹਦੀ ਫੀਸ ਸਿਰਫ ਦਸ ਹਜ਼ਾਰ ਡਾਲਰ ਹੋਵੇ, ਤਾਂ ਤੁਹਾਡਾ ਬੈਨੀਫਿਟ ਤਾਂ ਹੈ ਹੀ ਆ।
ਬਿਲਕੁਲ ਜੀ। ਜੀ
ਔਰ ਜਿਹੜੀ G I C ਆ, ਉਹ ਟੈਕਨੀਕਲੀ ਤੁਹਾਨੂੰ ਵਾਪਸ ਹੀ ਮਿਲਣੀ ਹੈ, ਤੁਹਾਡਾ ਸਹਾਰਾ ਆ। ਤੁਹਾਨੂੰ ਜੇ ਨੌਕਰੀ ਮਿਲ ਗਈ ਤਾਂ ਬਹੁਤ ਚੰਗੀ ਗੱਲ ਹੈ, ਨਹੀਂ ਮਿਲੀ ਤਾਂ ਤੁਸੀਂ ਆਪਣਾ ਲਾਈਵਲੀਹੁੱਡ ਮੈਨੇਜ ਜਿਹੜਾ ਕਰ ਸਕਦੇ ਹੋ।
ਬਿਲਕੁਲ ਸਰ, ਰੀਜ਼ਨ ਹੀ ਇਹ ਹੈ G I C double ਕਰਨ ਦਾ ਕਿ ਬੱਚੇ ਤੇ ਮੈਂਟਲ ਪ੍ਰੈਸ਼ਰ ਨਾ ਆਵੇ।
ਹੂੰ ਔਰ ਫੀਸ ਜਿਹੜੀ ਜਦੋਂ ਘਟ ਜਾਣੀ ਆ, ਸਿਰਫ ਦਸ ਹਜ਼ਾਰ ਡਾਲਰ ਰਹਿ ਜਾਣੀ, ਦੂਜੇ ਪਾਸੇ ਵੱਧ ਆ, ਤਾਂ ਉਹ ਤਾਂ ਫਿਰ ਬੰਦੇ ਨੂੰ ਸਮਝਣਾ ਚਾਹੀਦਾ ਨਾ।
ਬਿਲਕੁਲ ਸਰ, ਪਬਲਿਕ ਕਾਲਜਸ ਨੇ ਜਿਨ੍ਹਾਂ ਇੱਥੇ ਤੁਸੀਂ ਦੋ ਸਾਲ ਦਾ ਡਿਪਲੋਮਾ ਕਰ ਰਹੇ ਹੋ, ਵੀਹ ਤੋਂ ਪੱਚੀ ਹਜ਼ਾਰ ਦੇ ਵਿੱਚ ਤੁਹਾਡਾ ਡਿਪਲੋਮਾ ਕੰਪਲੀਟ ਹੋ ਜਾਂਦਾ ਹੈ। ਜੇ ਤੁਸੀਂ ਮਾਸਟਰਸ ਕਰਨਾ ਚਾਹੁੰਦੇ ਹੋ, ਪੱਚੀ ਛੱਬੀ ਹਜ਼ਾਰ ਚ ਮਾਸਟਰਸ ਵੀ ਕੰਪਲੀਟ ਹੋ ਜਾਂਦੀ ਹੈ ਦੋ ਸਾਲ ਦੀ ਬੱਚੇ ਦੀ।
ਇੱਕ ਸਰ ਨਾ ਅੱਜ ਕੱਲ੍ਹ ਬੜੀਆਂ ਵੀਡੀਓਜ਼ ਵਾਇਰਲ ਹੋ ਰਹੀਆਂ, ਕਹਿੰਦੇ ਕਿ ਇਕੱਤੀ ਦਸੰਬਰ ਤੋਂ ਬਾਅਦ ਜਿਨ੍ਹਾਂ ਦੇ ਵਰਕ ਪਰਮਿਟ ਹੈ ਉਹ ਵੀ ਕੈਂਸਲ ਹੋ ਜਾਣੇ। ਇਹ ਸੱਚੀ ਆ ਕਿ ਵੈਸੇ ਹੀ ਹਊਆ ਫੈਲਾਇਆ ਜਾ ਰਿਹਾ?
ਸਰ, ਐਵਰੀ ਡੇ ਆਈ ਮੈਂ ਕਹਿ ਸਕਦਾ ਕਿ ਕੱਲ੍ਹ ਤਾਂ ਮੈਨੂੰ ਮੇਰੇ ਗੁਆਂਢੀ ਨੇ ਵੀ ਕਾਲ ਕਰਕੇ ਗੱਲ ਕੀਤੀ ਹੈ ਕਿ ਇਕੱਤੀ ਦਸੰਬਰ ਤੋਂ ਬਾਅਦ ਜਿਹੜਾ ਕਿ ਵਰਕ ਪਰਮਿਟ ਬੰਦ ਹੋ ਰਿਹਾ।
ਹੂੰ
ਇਹ ਗੱਲ ਸਮਝਣੀ ਚਾਹੀਦੀ ਹੈ ਕਿ ਪਬਲਿਕ ਪਾਲਿਸੀ ਬੰਦ ਹੋਈ ਹੈ, ਜਿੱਥੇ ਸਰਕਾਰ ਨੇ ਅਠਾਰਾਂ ਮਹੀਨੇ ਦੀ ਐਕਸਟੈਂਸ਼ਨ ਦਿੱਤੀ ਸੀ ਹਰੇਕ ਬੱਚੇ ਲਈ।
ਹੂੰ
ਜਿਨ੍ਹਾਂ ਦਾ ਵਰਕ ਪਰਮਿਟ ਇਕੱਤੀ ਦਸੰਬਰ ਦੋ ਹਜ਼ਾਰ ਤੇਈ ਤੱਕ ਖਤਮ ਹੋ ਰਿਹਾ ਸੀ, ਉਹਨਾਂ ਲਈ ਇੱਕ ਪਬਲਿਕ ਪਾਲਿਸੀ ਦੇ ਵਿੱਚ ਐਕਸਟੈਂਸ਼ਨ ਸੀਗੀ।
ਹੂੰ ਜੀ
ਫਸਟ ਆਫ ਜਨਵਰੀ ਦੋ ਹਜ਼ਾਰ ਚੌਵੀ ਨੂੰ ਜੇ ਕਿਸੇ ਬੱਚੇ ਦਾ ਵਰਕ ਪਰਮਿਟ ਖਤਮ ਹੋ ਰਿਹਾ, ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ, ਉਹਨੂੰ ਐਕਸਟੈਂਸ਼ਨ ਨਹੀਂ ਮਿਲੇਗੀ ਅਠਾਰਾਂ ਮਹੀਨੇ ਦੀ। ਇਹ ਸਰ ਬਿਲਕੁਲ ਗੱਲ
ਅੱਛਾ, ਇਦਾਂ ਨਹੀਂ ਹੈ ਕਿ ਪੁਰਾਣੇ ਵਰਕ ਪਰਮਿਟ ਕੈਂਸਲ ਹੋ ਰਹੇ ਆ।
ਨੋ ਸਰ, ਬਿਲਕੁਲ ਨਹੀਂ ਜੀ।
ਹੂੰ ਫਿਰ ਗਲਤ ਇਨਫੋਰਮੇਸ਼ਨ ਜਿਹੜੀ ਆ ਉਹ ਲੋਕਾਂ ਤੱਕ ਪਹੁੰਚ ਜਾਂਦੀ ਹੈ। ਉਸ ਤੋਂ ਬਾਅਦ ਥੋੜਾ ਤੁਹਾਨੂੰ ਪਤਾ ਬੱਚੇ ਪੈਨਿਕ ਹੋ ਜਾਂਦੇ ਆ, ਜਿਹੜੇ ਮਾਪਿਓ ਇੱਥੇ ਆ ਉਹ ਡਰ ਜਾਂਦੇ ਆ ਕਿ ਬੱਚੇ ਨੂੰ ਇੰਨੇ ਪੈਸੇ ਲਾ ਕੇ ਬਾਹਰ ਭੇਜਿਆ, ਬੱਚਾ ਪੱਕਾ ਹੋਊਗਾ ਵੀ ਕਿ ਨਹੀਂ।
ਜੀ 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 ਬਿਲਕੁਲ ਸਰ,
ਪਰ ਹੁਣ ਜਿਨ੍ਹਾਂ ਨੇ ਬਾਹਰ ਚਲੇ ਜਾਣਾ, ਫਿਰ ਪੱਕੇ ਵਾਲਿਆਂ ਲਈ ਉਹੀ ਪਾਲਿਸੀ ਹੈਗੀ ਕਿ ਪੱਕੇ ਕਰਾ ਕੇ ਦੋਗੇ?
ਬਿਲਕੁਲ ਸਰ, ਪਾਲਿਸੀ ਸਾਡੀ ਅੱਜ ਵੀ ਉਹੀ ਹੈ, ਸਾਡੇ ਕੋਲ ਆਉਂਗੇ, ਜਦ ਤੱਕ ਹੱਥ 'ਚ ਕੈਨੇਡੀਅਨ ਪਾਸਪੋਰਟ ਨਹੀਂ ਹੋਏਗਾ, ਤਦ ਤੱਕ ਸਾਥ ਨਹੀਂ ਛੱਡਾਂਗੇ।
ਮਤਲਬ ਨੈਸਟ ਅਬਰੋਡ ਵਾਲਿਆਂ ਨੇ ਤੁਹਾਡਾ Canada ਵਿੱਚ ਵੀ ਨੈਸਟ ਪਵਾ ਦੇਣਾ, ਤੁਹਾਡਾ ਆਪਣਾ ਘੌਂਸਲਾ ਹੋਊਗਾ।
ਬਿਲਕੁਲ ਸਰ, ਬਿਲਕੁਲ ਜੀ ਜੀ।
ਫਿਰ ਉਧਰ ਫਿਰ ਸਰ ਕੰਸਟਰਕਸ਼ਨ ਦਾ ਕੰਮ ਤਾਂ ਨਹੀਂ ਸ਼ੁਰੂ ਕੀਤਾ?
<laughs> ਨਹੀਂ ਨਹੀਂ ਸਰ।
ਅੱਛਾ ਸਰ, ਸੁਪਨੇ ਦੀ ਸੁਪਨੇ ਨੂੰ ਕੰਸਟਰਕਟ ਕਰਦੇ
ਬਿਲਕੁਲ ਸਰ, ਅਸੀਂ ਚਾਹੁੰਦੇ ਜਿਹੜਾ ਬੱਚਾ ਸਾਡੇ ਕੋਲ ਆਪਣਾ ਸੁਪਨਾ ਦੇਖ ਕੇ ਆ ਰਿਹਾ, ਅਸੀਂ ਉਹਨੂੰ ਸਾਥ ਦਈਏ, ਉਸ ਪਰਿਵਾਰ ਦਾ ਸਾਥ ਦਈਏ ਔਰ ਉਸ ਬੱਚੇ ਦੀ ਜ਼ਿੰਦਗੀ ਸਹੀ ਬਣਾਉਣ 'ਚ ਸਾਥ ਦਈਏ ਉਹਦਾ।
ਜੀ। ਚਲੋ ਸੁਸ਼ਾਂਤ ਜੀ, ਅੱਜ ਦੀ ਵੀਡੀਓ ਸੱਚੀ ਬਹੁਤ ਅੱਛੀ ਰਹੀ, ਮੈਂ ਵੀ ਬਹੁਤ ਸਰਪ੍ਰਾਈਜ਼ਡ ਹਾਂ। ਔਰ ਮੈਂ ਆਡੀਅੰਸ ਨੂੰ ਇੱਕ ਵਾਰ ਫਿਰ ਤੋਂ ਦੱਸਣਾ ਚਾਹੁੰਦਾ, ਜਿਹੜੇ ਬੱਚੇ ਦੇਖ ਰਹੇ ਆ, ਕਿ ਤੁਹਾਡਾ ਪਹਿਲਾਂ ਤਾਂ ਸਿੱਧਾ ਹੀ ਸਾਢੇ ਸੋਲਾਂ ਸੌ ਰੁਪਏ ਦਾ ਫਾਇਦਾ, ਕਿਉਂਕਿ ਬੰਦਾ ਜਦੋਂ ਘਰੋਂ ਤੁਰਦਾ ਇਹ ਸੋਚ ਕੇ ਤੁਰਦਾ ਯਾਰ ਕਿੱਥੇ ਜਾਵਾਂ, ਮੇਰਾ ਫਾਇਦਾ ਕਿੱਥੇ ਹੈ, ਔਰ ਦੂਜੀ ਗੱਲ ਮੈਨੂੰ ਸਹੀ ਸਲਾਹ ਕਿੱਥੇ ਮਿਲੇਗੀ।
ਬਿਲਕੁਲ ਜੀ,
ਤਾਂ ਸੁਸ਼ਾਂਤ ਜੀ ਦੀ ਨੇਚਰ ਇਹੋ ਜਿਹੀ ਹੈ, ਤੁਹਾਨੂੰ ਫੋਰਸ ਨਹੀਂ ਕਰਦੇ। ਤੁਸੀਂ ਜਦ ਵੀ ਆਉਂਗੇ ਤੁਹਾਨੂੰ ਰਿਲੈਕਸ, ਤੁਹਾਨੂੰ ਕੰਫਰਟੇਬਲ ਫੀਲ ਕਰਾਉਣਗੇ। ਤਾਂ ਤੁਸੀਂ ਜਦੋਂ ਐਗਜ਼ਾਮ ਫਿਲ ਕਰਨ ਵਾਲਾ ਪਹਿਲਾਂ ਤਾਂ ਸਾਢੇ ਸੋਲਾਂ ਸੌ ਰੁਪਏ ਉੱਥੇ ਤੁਹਾਡਾ ਬੈਨੀਫਿਟ, ਫਿਰ ਅਗਰ ਤੁਹਾਡੇ ਬੈਂਡ ਛੇ ਈਚ ਹੈਗੇ ਆ ਤਾਂ ਫਾਈਲ ਚਾਰਜੇਸ ਕੁਝ ਵੀ ਨਹੀਂ ਲੈ ਰਹੇ।
ਬਿਲਕੁਲ ਨਹੀਂ ਜੀ,
ਔਰ ਤੁਹਾਨੂੰ ਇਹਨਾਂ ਨੇ ਇਹ ਵੀ ਵਾਅਦਾ ਕਰ ਦਿੱਤਾ ਕਿ ਜਦ ਤੱਕ ਤੁਹਾਡੇ ਹੱਥ ਵਿੱਚ ਕੈਨੇਡੀਅਨ ਪਾਸਪੋਰਟ ਨਹੀਂ ਆਉਂਦਾ, ਇਹ ਤੁਹਾਡਾ ਸਾਥ ਦਿੰਦੇ ਰਹਿਣਗੇ। ਉਸ ਤੋਂ ਬਾਅਦ ਤੁਸੀਂ ਰਿਸ਼ਤਾ ਨਿਭਾਉਣਾ ਕਿ ਨਹੀਂ ਨਿਭਾਉਣਾ ਤੁਹਾਡੀ ਮਰਜ਼ੀ ਹੈ।
ਇਹ ਤੁਹਾਡੇ ਤੇ ਹੈ।
ਪਰ ਜਿਹੜੇ ਬੱਚੇ ਸੁਪਰ ਤੀਹ ਬੈਚ ਵਿੱਚ ਜੁਆਇਨ ਕਰਨਾ ਚਾਹੁੰਦੇ, I must ਸੇ ਬਹੁਤ ਅੱਛੀ ਓਪਰਚੁਨਿਟੀ ਹੈ, ਹਰ ਇੱਕ ਨੂੰ ਗ੍ਰੈਬ ਕਰਨੀ ਚਾਹੀਦੀ ਆ। ਇੱਕ ਜਨਵਰੀ ਤੋਂ ਲੈ ਕੇ ਇਕੱਤੀ ਜਨਵਰੀ ਤੱਕ ਤੁਸੀਂ ਐਨਰੋਲ ਕਰ ਸਕਦੇ ਹੋ ਔਰ ਤੁਹਾਡੀ ਆਇਲਸ ਦੇਖਿਓ ਕਿਵੇਂ ਜਾਦੂ ਮਾਰਨਾ ਇਹਨਾਂ ਨੇ, ਉਹ ਫ੍ਰੀ ਹੋ ਜਾਣੀ ਹੈ। ਠੀਕ ਹੈ ਜੀ, ਠੀਕ ਹੈ ਸੁਸ਼ਾਂਤ ਜੀ, ਬਹੁਤ ਚੰਗਾ ਲੱਗਿਆ ਮਿਲ ਕੇ ਔਰ ਬਹੁਤ ਜਲਦੀ ਫਿਰ ਵੀਜ਼ੇ ਤੇ ਵਿਚਾਰ ਕਰਨ ਲਈ ਦੁਬਾਰਾ ਮਿਲਦੇ ਹਾਂ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਸਰ।
ਬਹੁਤ ਬਹੁਤ ਸ਼ੁਕਰੀਆ।